8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ, ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ। ਕਿਸ ਵਾਸਤੇ? ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ। ਫੜ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਹੀਆਂ, ਇਹ ਪਿੱਛੋਂ ਐ ਲਿਆਏ ਵਗਾ ਕੇ, ਕਹਿੰਦੇ ਮਾਰੋ ਟੱਕ ਜ਼ੋਰ ਦੀ, ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ। ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰਾਖੇ ਨੇ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ, ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਸਰ, 78 ਨੰਬਰ ਕਲੌਜ਼ ਕਹਿੰਦਾ ਹੈ ਕਿ distribution of Punjab waters is a state subject, not a central subject. 78 number clause ਲਿਖਿਆ ਤੇ ਉਹਦੇ ਚ ਕੀ ਕੀਤਾ? ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ ਪੰਜਾਬ ਐਕਟ ਚੋਂ, ਪੰਜਾਬ ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ। ਸਰ, ਦੇਖੋ ਕਿੱਡੀ ਮਾੜੀ, ਕਿੱਡਾ ਧੋਖਾ। ਸਰ, ਅੱਜ ਗੱਲਾਂ ਕਰਦੇ ਨੇ ਚੀਚੀ ਉਂਗਲੀ ਨੂੰ ਖੂਨ ਲਾ ਕੇ ਕਿ ਅਸੀਂ ਤਾਂ ਤੁਹਾਡੇ ਨਾਲ ਹੈ, ਅਸੀਂ ਤਾਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਸਰ, ਰਾਖੇ ਨੇ? ਲੁੱਟ ਕੇ ਸਰ ਪੰਜਾਬ ਦਾ ਪਾਣੀ ਸਾਰਾ ਖਾ ਗਏ ਤੇ ਅੱਜ ਹੁਣ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ। ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ, ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਰਿਪੇਰੀਅਨ ਲਾ ਦੀਆਂ ਤਾਂ ਸਰ ਉਡਾਤੀਆਂ ਧੱਜੀਆਂ ਇਹਨਾਂ ਨੇ। ਜਿਹੜੀ ਕੌਮ ਨੇ 90% ਕੁਰਬਾਨੀਆਂ ਦਿੱਤੀਆਂ ਹੋਣ, ਜਿਹੜੀ ਸਟੇਟ ਤੇ ਭਾਰਤ ਦੀ ਇੱਜ਼ਤ ਤੇ ਅਸਮਤ ਰੱਖੀ ਹੋਵੇ ਸਰ, ਉਸ ਸਟੇਟ ਦੇ ਕੋਲ ਆਪਣੀ ਕੈਪੀਟਲ ਤੱਕ ਨਾ ਹੋਵੇ, ਆਪਣੀ ਰਾਜਧਾਨੀ ਤੱਕ ਨਾ ਛੱਡੀ ਹੋਵੇ, ਸਰ ਏਡੋਂ ਵੱਡਾ ਧੋਖਾ ਇਹ ਹੋਰ ਕੀ ਕਰ ਸਕਦੇ ਨੇ ਸਾਡੇ ਨਾਲ? ਨਾਸਾ ਨੇ ਵੀ ਕਹਿਤਾ ਕਿ ਪੰਜਾਬ ਦੇ ਵਿੱਚ 153 ਬਲਾਕਾਂ ਚੋਂ 117 ਬਲਾਕ ਬੈਡਲੀ ਖਤਮ ਹੋ ਚੁੱਕੇ ਨੇ, ਪਾਣੀ ਹੈ ਨਹੀਂ, ਡਾਰਕ ਜ਼ੋਨ 'ਚ ਅਸੀਂ, ਮੁੱਕ ਗਿਆ ਪਾਣੀ ਪੰਜਾਬ 'ਚ। ਹੁਣ ਤਾਂ ਦੇਖਣਾ ਇਹ ਹੈ ਕਿ ਪੰਜਾਬ ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ, ਹੁਣ ਤਾਂ ਦੇਖਣਾ ਇਹ ਹੈ ਪੰਜਾਬ ਕਿੰਨੀ ਦੇਰ 'ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ। ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ, ਪੰਜਾਬ ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ, ਇੱਕ, ਉਹ ਕਿਹੜੀ ਸੀ? ਬੀਕਾਨੇਰ ਫੀਡਰ। ਔਰ ਜਦੋਂ ਪੰਜਾਬ ਤੋਂ ਬੀਕਾਨੇਰ ਫੀਡਰ ਲੰਘਦੀ ਸੀ ਸਰ, ਬੀਕਾਨੇਰ ਦੇ ਰਾਜਾ ਪੰਜਾਬ ਨੂੰ ਉਸ ਪਾਣੀ ਦਾ ਮਾਲੀਆ ਦਿੰਦਾ ਰਿਹਾ, ਪੈਸੇ ਦਿੰਦਾ ਰਿਹਾ। ਸਰ, ਜਦੋਂ ਦੇਸ਼ ਦੀ ਆਜ਼ਾਦੀ ਹੋਈ, ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ? ਪੰਜਾਬ ਦੇ ਪਾਣੀ ਫ੍ਰੀ ਕਰ ਦਿੱਤੇ ਗਏ, ਪੈਸੇ ਹੀ ਗਾਇਬ ਕਰਤਾ, ਕਹਿੰਦੇ ਕੋਈ ਪੈਸਾ ਦੇਣ ਦੀ ਜ਼ਰੂਰਤ ਨਹੀਂ। ਦੋ ਨਹਿਰਾਂ ਤਾਂ ਕੱਢ ਲਈਆਂ ਨੰਗਲ ਚੋਂ, ਦੋ ਨਹਿਰਾਂ ਕੱਢ ਲਈਆਂ ਹਰੀਕੇ ਚੋਂ, ਪੰਜਾਬ ਲਈ ਛੱਡਿਆ ਕੀ ਹੈ ਸਰ ਇਹਨਾਂ ਨੇ? ਰਿਪੇਰੀਅਨ ਲਾ ਦੀਆਂ ਤਾਂ ਸਰ ਉਡਾਤੀਆਂ ਧੱਜੀਆਂ ਇਹਨਾਂ ਨੇ। ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ, ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ।